मेरे घर वाला का एक्सीडेंट हो गया, दो, दो, दोनों गड्डी मार दिया हैगा। हमको इंसाफ मिलना चाहिए। थाने वाला भी अथी करके रिपोर्ट लिख दिया हैगा, बस उसके बाद छोटे छोटे बच्चे नहीं, कोई कमाने वाला मेरा नहीं हैगा। हमको करो बच्चे लोग का दोनों कुड़ी का शादी का खर्चा मिलना चाहिए।
ਪਿੱਛੇ ਹੀ ਥੋੜ੍ਹੇ ਪਿੱਛੋਂ ਟਰੱਕ ਵਾਲਾ ਆਇਆ, ਉਹਨੇ ਸਿੱਧੀ ਮਾਰ ਤੇ ਉੱਪਰ ਚੜਾ ਕੇ ਉੱਤੇ ਲੰਘਾ ਗਿਆ। ਉਹ ਟਰੱਕ ਵਾਲੇ ਨੇ ਰੋਕੀ ਨਹੀਂ, ਭਜਾ ਲਈ। ਪਿੱਛੇ ਇੱਕ ਹੋਰ ਟਰੱਕ ਵਾਲਾ ਹੈ, ਉਹਨੇ ਰੋਕੀ ਪਹਿਲਾਂ, ਵੇਖਿਆ ਉੱਪਰ ਬੋਡੀ ਪਈ ਹੈ ਥੱਲੇ, ਉਹ ਹਿੱਲਣ ਤੇ ਜਿੰਦਾ ਸੀ ਉਦੋਂ, ਉਹਨੇ ਉੱਤੇ ਚੜਾਤੀ, ਫੇਰ ਫਿਰ ਵੀ ਉੱਤੇ ਚੜਾ ਤੇ ਉੱਥੇ ਰੋਕਤੀ ਚੜਾ ਕੇ। ਪੋਸਟਮਾਰਟਮ ਵਾਸਤੇ ਉੱਥੇ ਸਿਵਲ ਹਸਪਤਾਲ ਦਾਖਲ ਕਰਾ ਕੇ ਆਏ ਸੀ ਬੋਡੀ ਨੂੰ, ਤੇ ਹੁਣ ਇੱਥੇ ਆਏ ਆ, ਸਵੇਰੇ ਦਸ ਵਜੇ ਦੇ ਆਏ ਆ ਤੇ ਆ ਪੰਜ ਵਜੇ ਜਾ ਕੇ ਐਫ ਆਈ ਆਰ ਮਿਲੀ ਆ।
मेरा मंजू देवी है।
ਕੀ ਹੋਇਆ ਕੀ ਜੀ ਆਂਦੇ ਜੀ?
मेरे घर वाला का एक्सीडेंट हो गया, दो, दो, दोनों गड्डी मार दिया हैगा। हमको इंसाफ मिलना चाहिए। थाने वाला भी अथी करके रिपोर्ट लिख दिया हैगा, बस उसके बाद छोटे छोटे बच्चे नहीं, कोई कमाने वाला मेरा नहीं हैगा। हमको करो बच्चे लोग का दोनों कुड़ी का शादी का खर्चा मिलना चाहिए, बस।
आप इंसाफ की मांग कर रहे हैं?
हाँ, इंसाफ मांग करते हैं।
पुलिस वाले आपको क्या बोलते?
पुलिस वाला बस बोलता है कि मिलेगा ही, इंसाफ मिलेगा ही।
ਭਾਈ, ਮੇਰਾ ਨਾਮ ਰਾਜ ਕੁਮਾਰ ਜੀ।
ਕੀ ਹੋਇਆ ਕੀ?
ਭਾਜੀ, ਮੇਰੇ ਡੈਡੀ ਦਾ ਐਕਸੀਡੈਂਟ ਹੋਇਆ ਜੀ। ਮਤਲਬ ਕਿ ਉਹ ਸੱਤੂ ਦੀ ਰੇਹੜੀ ਲਾਉਂਦੇ ਆ ਇੱਥੇ ਆਪਣਾ ਨਾਮਧਾਰੀ ਕੰਡੇ ਲਾਗੇ, ਸੱਤੂ ਦੀ ਰੇਹੜੀ ਲਾਉਂਦੇ ਆ, ਕਾਫੀ ਸਾਲਾਂ ਤੋਂ ਲਾਉਂਦੇ ਆ। ਰੋਜ਼ ਇਹਨਾਂ ਦਾ ਟਾਈਮ ਲੱਗੇ ਰਾਤੀ ਦਸ ਸਾਢੇ ਦਸ ਵਜੇ ਘਰੇ ਜਾਂਦੇ ਆ ਉਸੇ ਰਾਹ ਤੋਂ, ਤੇ ਚੁੰਗੀ ਪੈਂਦੀ ਆਪਣੀ ਤਰਨਤਾਰਨ ਰੋਡ ਤੇ ਮੋੜ ਤੇ। ਤੇ ਇਹ ਕੱਲ੍ਹ ਵੀ, ਕੱਲ੍ਹ ਇੱਕ ਤਰੀਕ ਨੂੰ ਉਹ ਘਰੇ ਜਾਂਦੇ ਪਏ ਸੀ, ਮੈਂ ਵੀ ਨਾਲ ਹੀ, ਮੈਂ ਥੋੜ੍ਹਾ ਅੱਗੇ ਸੀ, ਤੇ ਮੈਂ ਉਧਰੋਂ ਜਦੋਂ ਮੋੜ ਕੱਟਣ ਲੱਗੇ, ਉਹ ਪਿੱਛੇ ਹੀ ਥੋੜ੍ਹੇ ਪਿੱਛੋਂ ਟਰੱਕ ਵਾਲਾ ਆਇਆ, ਉਹਨੇ ਸਿੱਧੀ ਮਾਰ ਤੇ ਉੱਪਰ ਚੜਾ ਕੇ ਉੱਤੇ ਲੰਘਾ ਗਿਆ। ਉਹ ਟਰੱਕ ਵਾਲੇ ਨੇ ਰੋਕੀ ਨਹੀਂ, ਭਜਾ ਲਈ। ਪਿੱਛੇ ਇੱਕ ਹੋਰ ਟਰੱਕ ਵਾਲਾ ਹੈ, ਉਹਨੇ ਰੋਕੀ ਪਹਿਲਾਂ, ਵੇਖਿਆ ਉੱਪਰ ਬੋਡੀ ਪਈ ਹੈ ਥੱਲੇ, ਉਹ ਹਿੱਲਣ ਤੇ ਜਿੰਦਾ ਸੀ ਉਦੋਂ, ਉਹਨੇ ਉੱਤੇ ਚੜਾਤੀ, ਫੇਰ ਫਿਰ ਵੀ ਉੱਤੇ ਚੜਾ ਤੇ ਉੱਥੇ ਰੋਕਤੀ ਚੜਾ ਕੇ। ਉਸ ਉਹਦਾ ਪ੍ਰੂਫ ਹੈਗਾ ਆਪਣੇ ਕੋਲ, ਰਿਕਾਰਡਿੰਗ ਹੈਗੀ ਸਾਰੀ, ਉਹ ਤੁਹਾਨੂੰ ਮੈਂ ਸੈਂਡ ਕਰ ਦੂੰਗਾ, ਕੋਈ ਇਸ਼ੂ ਨਹੀਂਗਾ। ਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਮਤਲਬ ਕਿ ਉੱਥੇ ਡੈਥ ਤੇ ਹੋ ਗਈ ਸੀ, ਮੈਂ ਫਿਰ ਵੀ ਇਹਨਾਂ ਨੂੰ ਲੈ ਗਿਆ ਗੁਰੂ ਰਾਮਦਾਸ ਹਸਪੀਟਲ ਇੱਥੇ, ਉੱਥੇ ਇਹਨਾਂ ਨੇ ਕਿਹਾ ਤਾਂ ਕਿ ਡੈਥ ਹੋ ਚੁੱਕੀ ਹੈ। ਫਿਰ ਮੈਂ ਇੱਥੇ ਆਇਆ, ਇੱਥੇ ਡਰਾਈਵਰ ਫੜਿਆ ਗਿਆ, ਇੱਕ ਇੱਕ ਡਰਾਈਵਰ ਇੱਥੇ ਫੜਿਆ ਤੇ ਇੱਕ ਡਰਾਈਵਰ ਜਿਹੜਾ ਭੱਜਾ ਸੀ ਉਹ ਉੱਥੋਂ ਫੜਿਆ, ਨਿਊ ਅੰਮ੍ਰਿਤਸਰ ਲਾਗੋਂ ਉੱਥੋਂ ਫੜਿਆ। ਤੇ ਅੱਜ ਫੇਰ ਇਹਨਾਂ ਨੇ ਰਾਤੀ ਮੈਂ ਸਾਰੀ ਉਹੀ ਪੋਸਟ, ਉਹ ਕਹਿੰਦੇ ਡੈਥ ਹੋ ਗਈ, ਤੇ ਪੋਸਟਮਾਰਟਮ ਵਾਸਤੇ ਉੱਥੇ ਸਿਵਲ ਹਸਪਤਾਲ ਦਾਖਲ ਕਰਾ ਕੇ ਆਏ ਸੀ ਬੋਡੀ ਨੂੰ। ਤੇ ਹੁਣ ਇੱਥੇ ਆਏ ਆ, ਸਵੇਰੇ ਦਸ ਵਜੇ ਦੇ ਆਏ ਆ ਤੇ ਆ ਪੰਜ ਵਜੇ ਜਾ ਕੇ ਐਫ ਆਈ ਆਰ ਮਿਲੀ ਆ, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਐਫ ਆਈ ਆਰ ਹੀ ਮਿਲੀ ਬਸ।
ਪੁਲਿਸ ਨੇ ਕੀ ਆਸ਼ਵਾਸਨ ਦਿਲਾਇਆ ਤੁਹਾਨੂੰ ਪੁਲਿਸ?
ਉਹ ਕਹਿੰਦੇ ਆ ਕਿ ਇਹੀ ਹੈ, ਪ੍ਰੂਫ ਤੁਹਾਡੇ ਕੋਲ ਹੈ, ਇਨਸਾਫ ਮਿਲੂਗਾ, ਇੱਦਾਂ ਕਹਿੰਦੇ, ਤੇ ਮੈਨੂੰ ਇਨਸਾਫ ਹੀ ਚਾਹੀਦਾ ਏ।
ਤੁਸੀਂ ਸੰਤੁਸ਼ਟ ਹੈਗੇ ਜਾਂ ਪੁਲਿਸ ਦੀ ਕਾਰਵਾਈ ਤੋਂ?
नहीं।
ਪੁਲਿਸ ਤੁਹਾਡੇ ਸਾਹਮਣੇ ਹੀ ਹੈ, ਦਸ ਵਜੇ ਦੇ ਆਏ ਆ, ਸਵੇਰੇ ਨੌ ਦਸ ਵਜੇ ਦੇ ਸਾਰੇ ਇਕੱਠੇ ਹੋਏ ਆ, ਪੰਜ ਛੇ ਵਜੇ ਆਤੇ ਇਹਨਾਂ ਨੂੰ।
ਸੈਟੀਸਫਾਈ ਹੈਗੇ?
ਹੁਣ ਵੀ ਹੁਣ ਫੇਰ ਆਏ ਆ ਘਰੋਂ ਤੇ ਆ ਤੁਹਾਡੇ ਸਾਹਮਣੇ ਆ, ਵੇਖ ਲਓ ਕਿੰਨਾ ਟਾਈਮ ਹੁੰਦਾ ਏ।
ਹੁਣ ਕੀ ਮੰਗ ਮੰਗ ਕੀ ਕਰਦੇ ਜੀ?
ਮੰਗ ਕੁਛ ਨਹੀਂ, ਬਸ ਇਨਸਾਫ ਚਾਹੀਦਾ ਸਾਨੂੰ। ਮੇਰੇ ਡੈਡੀ ਬੇ ਬੇਨਿਆ ਜੀ, ਉਹ ਤੇ ਆਪਣੇ ਘਰ ਜਾਂਦੇ ਵੀ, ਉਹਨਾਂ ਦੀ ਕੀ ਗਲਤੀ ਸੀ?
दो दो बहन है कि दो दो कौन देखेगा ये?
ਦੋ ਦੋ ਭੈਣਾਂ ਨਿੱਕੀਆਂ, ਇਕੱਲੇ ਉਹ ਕਮਾਉਣ ਵਾਲੇ, ਮੈਂ ਪੜ੍ਹਨ ਵਾਲਾ, ਮੈਂ ਇਕੱਲਾ ਆ। ਦੋ ਭੈਣਾਂ, ਇੱਕ ਇਹ ਆ, ਇੱਕ ਘਰੇ ਆ, ਉਹ ਆਈ ਨਹੀਂ, ਉਹ ਰੋਈ ਜਾਂਦੀ ਹੈ ਘਰੇ ਬਹਿ ਕੇ।
कमाने वाला कोई नहीं हैगा,
ਰੋਜ਼ ਰਾਤੀ ਰੇਸਾਂ ਲਾਉਂਦੇ ਆ ਤਰਨਤਾਰਨ ਰੋਡ ਤੇ
कमाने वाला कोई नहीं हैगा तो मेरा
ਰੋਜ਼
ਟਰਾਲੀਆਂ ਵਾਲੇ, ਟਰੱਕਾਂ
आदमी चल
ਟਰਾਲੀਆਂ ਟਰਾਲੀਆਂ ਟਰੱਕਾਂ
ਵਾਲੇ।
गया तो आपको मिलना चाहिए।
ਰੋਜ਼ ਦਾ ਕੰਮ ਹੋ ਗਿਆ ਇੱਥੇ।
ਸ਼ਰਾਬ ਪੀ।
छोटा छोटा बच्चा
ਮੈਡੀਕਲ ਟੈਸਟ ਵੀ ਨਹੀਂ ਹੋਇਆ, ਨਾ ਇਹਨਾਂ ਦਾ ਨਾਮ ਨੂੰ ਪੁੱਛਿਆ ਗਿਆ, ਨਾ ਨੂੰ ਨਾਮ ਦੱਸਿਆ ਗਿਆ ਡਰਾਈਵਰਾਂ ਦਾ ਕੁਛ। ਆਹ ਗੱਡੀਆਂ ਤੁਹਾਡੇ ਸਾਹਮਣੇ ਆ ਲੱਗੀਆਂ ਹੋਈਆਂ, ਵੇਖ ਲਓ ਗੱਡੀਆਂ ਵਿਖਾ ਦਿਓ। ਦੋਵੇਂ ਗੱਡੀਆਂ ਇੱਥੇ ਰੱਖੀਆਂ ਹੋਈਆਂ, ਮਾਲ ਪਿਆ ਗੱਡੀਆਂ ਦੇ ਤੇ ਆ ਵੇਖ ਲਓ, ਓਵਰਲੋਡ ਹੋਈਆਂ ਗੱਡੀਆਂ। ਆਪ ਪਤਾ ਕੀਤਾ, ਪੁੱਛਿਆ ਆਪਾਂ, ਓਵਰਲੋਡ ਹੋਈਆਂ ਗੱਡੀਆਂ। ਚੈੱਕ ਕਰਾਓ ਭਾਵੇਂ ਕੈਮਰਾ ਉਧਰ ਨੂੰ ਕਰ ਲਓ ਇੱਕ ਵਾਰੀ।
ਹੁਣ ਇਨਸਾਫ ਦੀ ਮੰਗ ਕਰਦੇ?
ਇਨਸਾਫ ਦੀ ਮੰਗ ਕਰਦੇ, ਹੋਰ ਕੀ ਚਾਹੀਦਾ।
ਪਾਰਸ ਕੁਮਾਰ, ਇਹ ਆਪਣੀ ਸੱਤੂ ਦੀ ਰੇਹੜੀ ਲਾਉਂਦਾ ਸੀ ਤਰਨਤਾਰਨ ਰੋਡ ਦੇ ਉੱਤੇ, ਤੇ ਰੇਹੜੀ ਲਾ ਕੇ ਤੇ ਮੁੜ ਕੇ ਸ਼ਾਮ ਦੇ ਟਾਈਮ ਆਪਣੇ ਰਾਤ ਨੂੰ ਘਰ ਨੂੰ ਜਾ ਰਿਹਾ ਸੀ ਤੇ ਪਿੱਛੋਂ ਗੱਡੀਆਂ ਦੋ ਚੌ ਮਤਲਬ ਜਿਹੜੀਆਂ ਵਾ ਲੋਡ ਹੀ ਬਾਸਮਤੀ ਦੇ ਨਾਲ ਆ ਰਹੀਆਂ ਸੀ, ਤੇ ਵੱਡੀ ਜਿਹੜੀ ਅੱਗੇ ਗੱਡੀ ਜਾ ਰਹੀ ਉਹਨੇ ਸਾਈਡ ਮਾਰੀ ਹੈ ਤੇ ਪਿਛਲੀ ਗੱਡੀ ਦੇ ਥੱਲੇ ਆ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਆ। ਤੇ ਇਹਨਾਂ ਦੀ ਜਿਹੜੀ ਉਹ ਮੋਰਚਰੀ ਦੇ ਵਿੱਚ ਜਿਹੜੀ ਆ ਡੈੱਡ ਬੋਡੀ ਜਮ੍ਹਾਂ ਕਰਾਈ ਗਈ ਆ ਤੇ ਜਿਹਦਾ ਪੋਸਟਮਾਰਟਮ ਸਵੇਰੇ ਕਰਾਇਆ ਜਾਊਗਾ, ਤੇ ਦੋਸ਼ੀ ਜਿਹੜੇ ਆ ਫੜ ਲਏ ਆ।
ਬੰਦੇ ਫੜ ਲਏ ਜੀ?
ਬੰਦੇ ਫੜ ਲਏ ਆ।
ਤੇ ਉਹਨਾਂ ਦਾ ਕੋਈ ਮੈਡੀਕਲ ਹੋਇਆ, ਨਸ਼ਾ ਵਗੈਰਾ ਕੀਤਾ ਜੀ ਉਹਨਾਂ ਨੇ?
ਕਹਿੰਦਾ ਨਹੀਂ ਨਹੀਂ, ਇਹਨਾਂ ਦਾ ਕੋਈ ਨਹੀਂ, ਮਤਲਬ ਇਹੋ ਜਿਹਾ ਕੋਈ ਗੱਲ ਨਹੀਂ ਆਈ ਸਾਨੂੰ।
ਮੈਡੀਕਲ ਨਹੀਂ ਕਰਾਇਆ?
ਕੋਈ ਨਹੀਂ, ਮੈਂ ਨਸ਼ਾ ਕੋਈ ਨਹੀਂ ਕੀਤਾ ਇਹਨਾਂ ਨੇ, ਗੱਡੀ ਲੋਡ ਲੈ ਕੇ ਜਾਣ ਡਏ।
ਅੱਛਾ।
ਹਾਂਜੀ।
ਤੇ ਵੈਸੇ ਇਹ ਘਰ ਵਾਲਿਆਂ ਦਾ ਆਰੋਪ ਹੈਗਾ ਕਿ ਉਹਨਾਂ ਨੇ ਸ਼ਰਾਬ ਪੀਤੀ ਸੀ ਡਰਾਈਵਰਾਂ ਨੇ।
ਹਾਂਜੀ।
ਡਰਾਈਵਰਾਂ ਨੇ ਸ਼ਰਾਬ ਪੀਤੀ ਸੀ ਜੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਨਹੀਂ ਨਹੀਂ।
ਹਾਂਜੀ, ਕੋਈ ਗੱਲ ਮੈਡੀਕਲ ਕਰਾਇਆ ਜੀ?
ਨਹੀਂ। ਨਹੀਂ ਨਹੀਂ, ਮੈਡੀਕਲ ਨਹੀਂ ਕਰਾਇਆ ਜੀ।
ਅੱਛਾ, ਹੁਣ ਕੀ ਕਾਰਵਾਈ ਕੀ ਕੀਤੀ?
ਕੀ ਕਰ ਇਹਨਾਂ ਦੇ ਆਪਣੇ ਪਰਚਾ ਦਰਜ ਕਰ ਦਿੱਤਾ ਵਾ। ਹਾਂਜੀ, ਮੁਕੱਦਮਾ ਤਾਂ ਜਿਹੜੀ ਅਗਲੀ ਤਫਤੀਸ਼ ਆ ਉਹ ਕਰ ਰਹੇ ਆ।
ਇਹ ਇਨਸਾਫ ਮਿਲੇਗਾ ਇਹਨਾਂ ਨੂੰ?
ਪੂਰਾ ਪੂਰਾ ਇਨਸਾਫ ਮਿਲੂਗਾ, ਜੋ ਬਣਦੀ ਕਰ, ਜੋ ਧਾਰਾਵਾਂ, ਜੋ ਜੁਰਮ ਉਹਨਾਂ ਨੇ ਕੀਤਾ, ਜੁਰਮਾਂ ਦੇ ਤਹਿਤ ਧਾਰਾਵਾਂ ਲਾਤੀਆਂ ਵਾ।